ਹਾਏ ਰੱਬਾ, ਇਹਨਾਂ ਨੂੰ ਇੰਨੀ ਪੁੱਠੀ ਭਮਾਲੀ ਕਿਉਂ ਆਈ ਹੋਈ ਆ? ਮੈਂ ਮਰ ਜਾ, ਹੁਣ ਮੈਂ ਕੀ ਕਰਾਂ, ਮੈਂ ਕੀ ਕਰਾਂ?
ਸ਼ੈਲੀ ਨਾਲ ਤਾਂ ਨਾ ਅੱਜ ਬਹੁਤ ਵਧੀਆ ਹੋਇਆ, ਦੋ ਕੁ ਛਿੱਤਰ ਹੋਰ ਪੈ ਜਾਣਾ, ਮਜ਼ਾ ਹੀ ਆ ਜਾਂਦਾ।
ਨੀ ਚਾਚੀ, ਘਰੇ ਹੀ ਆ।
ਨੀ ਕੁੜੀਏ, ਤੇਰੇ ਸਾਹਮਣੇ ਤਾਂ ਬੈਠੀ ਆ, ਮੈਂ ਕਿਹੜਾ ਨੌਕਰੀ ਕਰਦੀ ਹੈਗੀ? ਆ ਜਾ, ਬਹਿ ਜਾ।
ਚੱਲ ਕੋਈ ਨਾ ਚਾਚੀ, ਜੇ ਤੂੰ ਨੌਕਰੀ ਨਹੀਂ ਕਰਦੀ, ਤੇਰੀ ਨੂੰਹ ਤਾਂ ਨੌਕਰੀ ਲੱਗੀ ਹੋਈ ਆ।
ਹੂੰ, ਲੱਗੀ ਹੋਈ ਆ ਨੌਕਰੀ ਤੇ। ਨਾ ਮੈਨੂੰ ਉਹਦੀ ਨੌਕਰੀ ਦਾ ਕੀ ਭਾ?
ਕੀ ਗੱਲ ਚਾਚੀ, ਕੋਈ ਗੱਲ ਆ? ਘੰਟਾ ਕੁ ਪਹਿਲਾਂ ਤਾਂ ਤੇਰੀ ਨੂੰਹ ਦੀਆਂ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਚਾਚੀ, ਕਿਤੇ ਰਾਜ ਨੇ ਖਾਦੀ ਪੀਤੀ ਚ ਸ਼ੈਲੀ ਨੂੰ ਮਾਰਿਆ ਤਾਂ ਨਹੀਂ?
ਨਹੀਂ ਨਹੀਂ ਪੁੱਤ, ਮੇਰਾ ਮੁੰਡਾ ਤਾਂ ਊਈਂ ਨਹੀਂ ਹੱਥ ਚੁੱਕਦਾ ਸ਼ੈਲੀ ਤੇ। ਉਹਨੇ ਬਸ ਥੋੜੇ ਜਿਹੇ ਪੈਸੇ ਮੰਗੇ ਸੀਗੇ, ਸ਼ੈਲੀ ਨੇ ਮਨਾ ਕਰਤਾ, ਬਸ ਇਸੇ ਪਿੱਛੇ ਉਹਨੂੰ ਡਰਾਵੇ ਦਿੰਦਾ ਸੀ।
ਅੱਛਾ ਚਾਚੀ, ਪਰ ਸ਼ੈਲੀ ਤਾਂ ਅੱਜ ਇੰਨਾ ਕੌਂਕਲਾਟ ਕਰ ਰਹੀ ਸੀ, ਮੈਨੂੰ ਤਾਂ ਲੱਗਿਆ ਕਿਤੇ ਰਾਜ ਨੇ ਕੁੱਟੀ ਦਿੱਤੀ।
ਨਾ ਨਾ ਪੁੱਤ, ਸ਼ੈਲੀ ਕਿਤੇ ਤੈਨੂੰ ਕੁੱਟ ਖਾਣ ਵਾਲੀ ਲੱਗਦੀ ਐ? ਉਹ ਤਾਂ ਸਾਡਾ ਗਲਾ ਫੜਨ ਨੂੰ ਆਉਂਦੀ ਐ।
ਚਾਚੀ, ਕਿੱਧਰ ਆ ਤੇਰੀ ਨੂੰਹ? ਕਿਤੇ ਹੁਣ ਆਪਣੀਆਂ ਗੱਲਾਂ ਸੁਣੀ ਨਾ ਲਵੇ।
ਕੀ ਦੱਸਾਂ ਪੁੱਤ ਤੈਨੂੰ, ਆਪਣੇ ਕਮਰੇ 'ਚ ਬੈਠੀ ਹੋਊਗੀ, ਅੰਦਰ ਵੜ ਕੇ ਬਹਿ ਜਾਂਦੀ ਆ, ਮੁੜ ਕੇ ਨਿਕਲਦੀ ਨਹੀਂ। ਪੁੱਤ, ਮੇਰੀ ਤਾਂ ਨਾ ਕੋਈ ਬਾਹ ਹੀ ਨਹੀਂ ਚੱਲਦੀ, ਮੈਂ ਤਾਂ ਸਾਰਾ ਦਿਨ ਘਰ ਦੇ ਧੰਦੇ ਕਰ ਕਰਕੇ ਹੰਭ ਜਾਂਦੀ ਆ।
ਉਹ ਹੰਬਣਾ ਤਾਂ ਆਪੇ ਹੀ ਆ, ਅੱਜ ਕੱਲ ਸਰੀਰਾਂ 'ਚ ਹੈ ਹੀ ਕੀ ਆ? ਕਿਹੜਾ ਕੋਈ ਖਾਣ ਪੀਣ ਨੂੰ ਅੱਜ ਕੱਲ ਚੰਗੀ ਚੀਜ਼ ਮਿਲਦੀ ਆ? ਉੱਤੋਂ ਮਹਿੰਗਾਈ ਤਾਂ ਇੰਨੀ ਵਧੀ ਪਈ ਆ।
ਹੋਰ ਪੁੱਤ, ਹੁਣ ਤੂੰ ਹੀ ਦੱਸ ਕੀ ਕਰਾਂ? ਇਹ ਤਾਂ ਸਵੇਰ ਨਾਲ ਬਣ ਠਣ ਕੇ ਨਿਕਲ ਜਾਂਦੀ ਐ, ਸ਼ਾਮ ਨੂੰ ਘਰੇ ਵੜਦੀ ਐ।
ਲੈ ਦੱਸ ਚਾਚੀ, ਸਾਰਾ ਕੰਮ ਧੰਦਾ ਤੂੰ ਕਰਦੀ ਆ ਕਿ ਕੋਈ ਕੰਮ ਵਾਲੀ ਵੀ ਲਾਈ ਪਈ ਆ?
ਕੰਮ ਵਾਲੀ? ਕੰਮ ਵਾਲੀ ਤਾਂ ਮੈਨੂੰ ਇਹ ਲਾਉਣ ਹੀ ਨਹੀਂ ਦਿੰਦੀ, ਸਾਰਾ ਕੰਮ ਤਾਂ ਮੈਂ ਆਪ ਹੀ ਕਰਦੀ ਆ।
ਅੱਛਾ ਚਾਚੀ, ਕਈ ਤਾਂ ਐਵੇਂ ਹੀ ਮੱਚਦੀਆਂ ਰਹਿੰਦੀਆਂ ਨੇ ਵੀ ਇਹਦੀ ਨੂੰਹ ਤਾਂ ਨੌਕਰੀ ਕਰਦੀ ਆ ਤੇ ਇਹ ਸਖਾਲੀ ਰਹਿੰਦੀ ਆ।
ਕਿੱਥੇ ਪੁੱਤ, ਸਖਾਈ ਸਕੂਲੀ ਕੋਈ ਨਹੀਂ, ਮਹਾਰਾਣੀ ਅੰਦਰ ਸੁੱਤੀ ਪਈ ਐ, ਕੰਮ ਤਾਂ ਉੱਠ ਕੇ ਮੈਨੂੰ ਹੀ ਕਰਨਾ ਪੈਣਾ ਸਾਰਾ।
ਅੱਛਾ ਚਾਚੀ, ਫਿਰ ਜਿਹੜੀ ਤੇਰੀ ਨੂੰਹ ਤਨਖਾਹ ਲੈ ਕੇ ਆਉਂਦੀ ਆ, ਉਹ ਤੈਨੂੰ ਹੀ ਦਿੰਦੀ ਹੋਊਗੀ?
ਤਨਖਾਹ? ਬਸ ਕਰ ਪੁੱਤ, ਇੰਨਾ ਮਜ਼ਾਕ ਵੀ ਚੰਗਾ ਨਹੀਂ ਹੈਗਾ। ਉਹ ਆਪਣੇ ਖਸਮ ਨੂੰ ਤਾਂ ਤਨਖਾਹ ਦਿੰਦੀ ਨਹੀਂ, ਮੈਨੂੰ ਕਿੱਥੋਂ ਦੇਊਗੀ? ਉਹਦਾ ਤਾਂ ਜਿੱਥੇ ਜੀ ਕਰਦਾ ਉੱਥੇ ਹੀ ਪੈਸੇ ਖਰਚ ਕਰਦੀ ਐ।
ਦੀਦੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ੈਲੀ, ਤੂੰ ਤਾਂ ਕਾਫੀ ਪੜ੍ਹੀ ਲਿਖੀ ਲੱਗਦੀ ਆ, ਤਾਂ ਹੀ ਤੈਨੂੰ ਨੌਕਰੀ ਮਿਲ ਗਈ।
ਆਹੋ, ਪੜ੍ਹੀ ਲਿਖੀ ਤਾਂ ਬਥੇਰੀ ਐ, ਆਪਾਂ ਹੀ ਅਨਪੜ੍ਹ ਆ, ਨਾ ਕਿਤੇ ਜਾਣ ਜੋਗਰੀਆਂ, ਘਰ ਦੇ ਕੰਮ ਕਰਕੇ ਹੀ ਮਰ ਜਾਂਗੇ।
ਦੀਦੀ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਵਾਂ?
ਨਹੀਂ ਨਹੀਂ ਸ਼ੈਲੀ, ਮੈਂ ਚਾਹ ਨਹੀਂ ਪੀਣੀ। ਹੋਰ ਨਾ ਕਿਤੇ ਗੱਲ ਵੱਧ ਜੇ, ਇਹਨੇ ਤਾਂ ਮੇਰੀਆਂ ਸਾਰੀਆਂ ਗੱਲਾਂ ਹੀ ਸੁਣ ਲਈਆਂ। ਮਨਾ ਮੈਂ ਕੀ ਲੈਣਾ ਮੱਚਦੀ ਅੱਗ ਵਿੱਚ ਹੱਥ ਪਾ ਕੇ। ਚੰਗਾ ਸ਼ੈਲੀ, ਮੈਂ ਚੱਲੀ ਆਂ, ਫੇਰ ਆ ਕੇ ਚਾਹ ਪੀ ਲੂੰਗੀ।
ਸਤਿ ਸ਼੍ਰੀ ਅਕਾਲ ਮੰਮੀ।
ਉਹ ਮੇਰੀ ਤਾਂ ਧੀ ਆਈ ਹੈ। ਸਤਿ ਸ੍ਰੀ ਅਕਾਲ ਬੇਟਾ।
ਹੋਰ ਮੰਮੀ, ਤੁਸੀਂ ਠੀਕ ਹੋ?
ਹਾਂ ਪੁੱਤ, ਬਸ ਠੀਕ ਹੈ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ।
ਨਾ ਮੰਮੀ, ਕੀ ਗੱਲ ਹੋ ਗਈ? ਤੁਸੀਂ ਐਵੇਂ ਢਿੱਲੇ ਜੇ ਕਿਉਂ ਬੋਲੀ ਜਾਂਦੇ ਹੋ?
ਹਾਂ ਪੁੱਤ, ਤੇ ਇੱਥੋਂ ਕਿਹੜਾ ਮੈਂ ਕੁਛ ਲੁਕੋ ਸਕਦੀ ਆ? ਆ ਤੇਰੀ ਭਾਬੀ।
ਇਹ ਤਾਂ ਦੀਦੀ ਆਏ ਨੇ।
ਕਿੱਥੋਂ ਪੁੱਤ ਮੈਂ ਚੰਗੀ ਨੌਕਰੀ ਵਾਲੀ ਨੂੰ ਲੱਭ ਲਈ, ਇਦੋਂ ਤਾਂ ਮੈਂ ਘਰ ਦੇ ਕੰਮ ਕਰਨ ਵਾਲੀ ਲਿਆਉਂਦੀ।
ਨਾ ਕੀ ਗੱਲ ਮੰਮੀ, ਭਾਬੀ ਜਮਾ ਕੰਮ ਨਹੀਂ ਕਰਦੀ?
ਪੁੱਤ, ਮੈਂ ਤੈਨੂੰ ਹੁਣ ਕਿਵੇਂ ਦੱਸਾਂ, ਤੂੰ ਦੋ ਚਾਰ ਦਿਨ ਮੇਰੇ ਕੋਲ ਰਹਿ, ਫਿਰ ਤੈਨੂੰ ਆਪੇ ਹੀ ਪਤਾ ਲੱਗ ਜੂਗਾ।
ਚੱਲ ਠੀਕ ਆ ਮੰਮੀ, ਵੈਸੇ ਵੀ ਮੈਂ ਰਹਿਣ ਹੀ ਆਈ ਸੀ।
ਐਂ ਕਰਦੀ ਆ, ਦੀਦੀ ਨੂੰ ਪਹਿਲਾਂ ਜਾ ਕੇ ਮਿਲ ਕੇ ਆਉਣੀ ਆ, ਪਰ ਮੇਰਾ ਤਾਂ ਤੜਕਾ ਮੱਚ ਜਾਣਾ। ਪਹਿਲਾਂ ਤੜਕਾ ਹੀ ਲਗਾ ਲਾਂ, ਫੇਰ ਜਾਨੀ ਆ।
ਮੰਮੀ, ਭਾਬੀ ਹੈ ਕਿੱਥੇ? ਮੈਨੂੰ ਆਈ ਨੂੰ ਕਿੰਨਾ ਚਿਰ ਹੋ ਗਿਆ ਤੇ ਮੈਨੂੰ ਮਿਲਣ ਵੀ ਨਹੀਂ ਆਈ।
ਪੁੱਤ, ਇਹਨਾਂ ਗੱਲਾਂ ਦਾ ਤਾਂ ਰੋਣਾ ਹੈ, ਬਸ ਤੂੰ ਦੇਖੀ ਜਾ। ਪੁੱਤ, ਇਹਦਾ ਤਾਂ ਕੰਮ ਇਹੀ ਹੈ, ਘਰੇ ਕੋਈ ਵੀ ਆ ਜੇ ਇਹਨੂੰ ਤਾਂ ਸੱਪ ਸੁੰਘ ਜਾਂਦਾ ਹੈ, ਆਪਣੇ ਕਮਰੇ ਚੋਂ ਹੀ ਬਾਹਰ ਨਹੀਂ ਨਿਕਲਦੀ।
ਲੈ ਮੰਮੀ, ਮੈਂ ਤਾਂ ਇੰਨੇ ਟਾਈਮ ਬਾਅਦ ਆਈ ਆ, ਮੈਨੂੰ ਤਾਂ ਲੱਗਦਾ ਸੀ ਮੇਰੇ ਆਉਣ ਦਾ ਤਾਂ ਇਹਨਾਂ ਨੂੰ ਚਾਅ ਹੀ ਬੜਾ ਹੋਣਾ।
ਨਾ ਮੇਰਾ ਪੁੱਤ, ਤੂੰ ਚਿੱਤ ਭੈੜਾ ਨਾ ਕਰ, ਮੈਨੂੰ ਤਾਂ ਤੇਰੇ ਆਉਣ ਦਾ ਚਾਅ ਹੀ ਬਹੁਤ ਹੈ।
ਮੰਮੀ, ਤੂੰ ਤਾਂ ਮੇਰੀ ਮਾਂ, ਤੈਨੂੰ ਤਾਂ ਚਾਅ ਹੋਊਗਾ ਹੀ, ਪਰ ਉਹ ਭਾਬੀ, ਉਹ ਮੈਨੂੰ ਹਲੇ ਤੱਕ ਨਹੀਂ ਮਿਲਣ ਆਈ।
ਦੇਖ ਲਿਆ ਪੁੱਤ, ਹਜੇ ਤਾਂ ਤੂੰ ਆਈ ਐ, ਤੈਨੂੰ ਮਿਲਣ ਤੱਕ ਵੀ ਨਹੀਂ ਆਈ। ਇਹ ਤਾਂ ਮੈਂ ਹੀ ਆ ਪੁੱਤ ਜਿਹੜੀ ਇਹਦੇ ਨਾਲ ਕੱਟਦੀ ਆ, ਨਾ ਮੈਂ ਗੋਲਾ ਧੰਦਾ ਕਰਦੀ ਆ।
ਮੰਮੀ, ਤੂੰ ਕਿਉਂ ਕਰਦੀ ਆ ਉਹਦੇ ਕੰਮ? ਜਦੋਂ ਭਾਬੀ ਨੂੰ ਤੇਰੀ ਪਰਵਾਹ ਨਹੀਂ, ਫਿਰ ਤੂੰ ਕਿਉਂ ਉਹਦੀ ਪਰਵਾਹ ਕਰਦੀ ਆ?
ਪੁੱਤ, ਮੇਰਾ ਤਾਂ ਸਰਦਾ ਨਹੀਂ ਕਰੇ ਬਿਨਾ, ਮੈਂ ਤਾਂ ਆਪਣੇ ਪੁੱਤ ਦੇ ਮੂੰਹ ਨੂੰ ਕਰਦੀ ਆ।
ਇਹਨੂੰ ਤਾਂ ਮੇਰਾ ਭੋਰਾ ਨਹੀਂ ਆਉਂਦਾ ਹੈਗਾ, ਐ ਨਹੀਂ ਵੀ ਦੋ ਘੜੀ ਬੈਠ ਕੇ ਮੇਰੇ ਨਾਲ ਦੁੱਖ ਸੁੱਖ ਹੀ ਕਰ ਲੈ।
ਲੈ ਦੱਸ ਮੰਮੀ, ਫਿਰ ਇਹੋ ਜੀ ਪੜ੍ਹਾਈ ਕੀ ਚੁੱਲ੍ਹੇ 'ਚ ਪਾਉਣੀ ਆ, ਜਦ ਇਹਨੂੰ ਐਨਾ ਨਹੀਂ ਪਤਾ ਕਿ ਦੂਜਿਆਂ ਕੋਲੇ ਬਿੰਦ ਝੱਟ ਖੜ ਬੈਠ ਜਾਵੇ।
ਬਸ ਪੁੱਤ, ਇਹ ਤਾਂ ਭੌਂਕਣਾ ਹੀ ਜਾਣਦੀ ਐ। ਸਵੇਰ ਨਾ ਘਰ ਨਾ ਸਿਰ ਤੇ ਚੱਕ ਲੈਂਦੀ ਐ, ਮੈਂ ਡਿਊਟੀ ਤੇ ਜਾਣਾ, ਮੈਂ ਡਿਊਟੀ ਤੇ ਜਾਣਾ, ਤੇ ਇਹੀ ਕੰਜਰ ਕਲੇਸ਼ ਸ਼ਾਮ ਨੂੰ ਪਾਈ ਰੱਖਦੀ ਐ।
ਮੰਮੀ, ਜੇ ਉਹਨੇ ਡਿਊਟੀ ਤੇ ਜਾਣਾ ਹੁੰਦਾ ਤਾਂ ਫਿਰ ਦੂਜਿਆਂ ਦਾ ਜਿਉਣਾ ਕਿਉਂ ਦੁੱਭਰ ਕੀਤਾ ਹੋਇਆ?
ਬਸ ਪੁੱਤ, ਪੁੱਛ ਨਾ, ਜਿਹੜਾ ਕੱਟੇ ਉਹੀ ਜਾਣੇ।
ਚੱਲ ਇਹ ਤਾਂ ਹੋ ਗਿਆ, ਹੁਣ ਐਂ ਕਰਦੀ ਆ, ਮੈਂ ਦੀਦੀ ਨੂੰ ਮਿਲ ਕੇ ਆਉਣੀ ਆ। ਫੋਨ, ਮੰਮੀ ਦਾ ਫੋਨ ਆਇਆ ਤਾਂ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਆ ਪੁੱਤ, ਤੂੰ ਫੋਨ ਚੱਕ ਲਿਆ। ਮੈਂ ਤਾਂ ਇਹੀ ਸੋਚ ਰਹੀ ਸੀ ਵੀ ਹੁਣ ਮੇਰੀ ਧੀ ਕੋਲ ਮੇਰੇ ਵਾਸਤੇ ਟਾਈਮ ਹੀ ਨਹੀਂ ਹੈਗਾ।
ਮੰਮੀ, ਐਂ ਕਿਉਂ ਕਹਿੰਦੇ ਹੋ? ਤੁਹਾਡੇ ਲਈ ਤਾਂ ਨਾ ਮੇਰੇ ਕੋਲ ਟਾਈਮ ਹੀ ਟਾਈਮ ਆ।
ਜੇ ਪੁੱਤ ਤੇਰੇ ਕੋਲ ਟਾਈਮ ਹੁੰਦਾ ਤਾਂ ਫੋਨ ਕਰਕੇ ਆਪਦੀ ਮਾਂ ਦਾ ਹਾਲ ਚਾਲ ਤਾਂ ਪੁੱਛ ਲਿਆ ਕਰ।
ਮੰਮੀ, ਹੁਣ ਤੁਹਾਨੂੰ ਮੈਂ ਕੀ ਕਹਾਂ, ਤੁਹਾਨੂੰ ਪਤਾ ਤਾਂ ਹੈ ਵੀ ਮੈਂ ਕਿੰਨੀ ਬਿਜ਼ੀ ਆ।
ਉਹ ਤਾਂ ਮੈਨੂੰ ਪਤਾ ਪੁੱਤ, ਬਿਜ਼ੀ ਤਾਂ ਤੂੰ ਬਹੁਤ ਆ, ਤੂੰ ਘਰ ਦੇ ਕੰਮ ਵੀ ਕਰਨੇ ਨੇ, ਤੂੰ ਨੌਕਰੀ ਤੇ ਵੀ ਜਾਣਾ।
ਉਹੀ ਤਾਂ ਮੰਮੀ, ਤੁਸੀਂ ਸਭ ਕੁਝ ਜਾਣਦੇ ਹੋਏ ਵੀ ਨਾ ਮੈਨੂੰ ਹੀ ਕਹਿੰਦੇ ਹੋ ਵੀ ਮੈਂ ਫੋਨ ਨਹੀਂ ਕਰਦੀ।
ਹੋਰ ਸੁਣਾ ਪੁੱਤ, ਸਭ ਠੀਕ ਠਾਕ ਨੇ ਇੱਥੇ?
ਹਾਂ ਮੰਮੀ।
ਚੱਲ ਪੁੱਤ, ਤੂੰ ਬੈਠ ਤੇ ਆਪਣੀ ਭਰਜਾਈ ਦੇ ਰੰਗ ਢੰਗ ਤਾਂ ਦੇਖ ਹੀ ਲੈ। ਮੈਂ ਤੇਰੇ ਵਾਸਤੇ ਨਾ ਪਾਣੀ ਲੈ ਕੇ ਆਉਣੀ ਆ।
ਹਾਂ ਮੰਮੀ, ਪਾਣੀ ਤਾਂ ਲਿਆ ਹੀ ਦਿਓ, ਮੈਨੂੰ ਪਿਆਸ ਵੀ ਬਹੁਤ ਲੱਗੀ ਆ, ਤੇ ਨਾਲੇ ਉਹ ਮੈਡਮ ਨੂੰ ਦੇਖ ਲਿਓ ਕੀ ਕਰਦੀ ਆ।
ਪਾਣੀ ਪੀ ਲੈ।
ਰਹਿਣ ਦੋ ਮੰਮੀ ਗਲਾਸ ਚੱਕਣ ਨੂੰ, ਆਪੇ ਆ ਕੇ ਮਹਾਰਾਣੀ ਚੱਕ ਲੂ, ਤੁਸੀਂ ਬਸ ਬੈਠ ਜਾਓ।
ਕਾਹਨੂੰ ਪੁੱਤ, ਮੈਂ ਰੱਖਿਓ ਨਹੀਂ ਆ ਤੇ ਆ ਨਾ ਚੰਗਾ ਨਹੀਂ ਲੱਗਦਾ।
ਨਹੀਂ ਮੰਮੀ, ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਆਰਾਮ ਨਾਲ ਬੈਠੋ, ਰਹਿਣ ਦਿਓ ਇਹਨੂੰ ਚੱਕਣ ਨੂੰ, ਆਪਾਂ ਗੱਲਾਂ ਕਰਦੇ ਆਂ।
ਹਾਂ ਪੁੱਤ, ਦੱਸ ਫਿਰ ਕੀ ਗੱਲ ਕਰਨੀ ਹੈ?
ਮੰਮੀ, ਵੈਸੇ ਉਹ ਮਹਾਰਾਣੀ ਕਰ ਕੀ ਰਹੀ ਸੀ?
ਪਤਾ ਨਹੀਂ ਪੁੱਤ ਕਿਹਦੇ ਨਾਲ ਲੱਗੀ ਹੋਈ ਇਸ ਫੋਨ ਤੇ। ਤੂੰ ਉਹਦੀ ਕਿਉਂ ਪਰਵਾਹ ਕਰਦੀ ਐ ਜਦੋਂ ਉਹਨੂੰ ਤੇਰੀ ਪਰਵਾਹ ਨਹੀਂ? ਪੁੱਤ, ਤੂੰ ਉਹਦੇ ਬਾਰੇ ਨਾ ਬਾਹਲਾ ਨਾ ਸੋਚਿਆ ਕਰ।
ਚਲ ਠੀਕ ਆ ਮੰਮੀ। ਨਾ ਵੀਰਾ ਕਿੱਥੇ ਆ? ਇਸ ਟਾਈਮ ਤਾਂ ਉਹਨੂੰ ਘਰ ਹੋਣਾ ਚਾਹੀਦਾ।
ਪੁੱਤ, ਕੀ ਦੱਸਾਂ।
ਤੈਨੂੰ ਲੱਗਦਾ ਮੈਨੂੰ ਪੈਸੇ ਨਹੀਂ ਮਿਲਨੇ? ਉਹ ਪੈਸੇ ਜਿੰਨੇ ਮਰਜ਼ੀ ਵਾਧੂ, ਪਰ ਤੈਂ ਤੈਂ ਤਾਂ ਨਾ ਉਹੀ ਕਰਤੀ ਨਾ ਜਨਾਨੀ ਵਾਲੀ ਗੱਲ। ਹੈਂ।
ਬਸ ਪੁੱਤ, ਇਹ ਤਾਂ ਪੈਸੇ ਮੰਗਦਾ ਸੀ, ਇਹਨੇ ਦਿੱਤੇ ਨਹੀਂ, ਉਹ ਰੁੱਸ ਕੇ ਚਲਿਆ ਗਿਆ।
ਅੱਛਾ, ਇਹ ਮਹਾਰਾਣੀ ਦੇ ਨਹੀਂ ਕਿਸੇ ਨਾਲ ਸਿੰਗ ਸਮਾਉਂਦੇ ਨਾ, ਵੀਰੇ ਨੂੰ ਘਰੋਂ ਕੱਢਤਾ।
ਹੋਰ ਪੁੱਤ, ਮੈਨੂੰ ਤਾਂ ਤੇਰੇ ਵੀਰੇ ਦੀ ਫਿਕਰ ਹੋਈ ਪਈ ਐ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਊਗਾ।
ਨਾ ਮੰਮੀ, ਇਹਨੂੰ ਨਹੀਂ ਕਿਸੇ ਦੀ ਪਰਵਾਹ।
ਪੁੱਤ, ਇਹਨੂੰ ਨਹੀਂ ਕਿਸੇ ਦੀ ਪਰਵਾਹ, ਆਪਣੀ ਆਕੜ ਜੀ ਰਹਿੰਦੀ ਐ ਵੀ ਮੈਂ ਨੌਕਰੀ ਕਰਦੀ ਆ।
ਨਾ ਮੰਮੀ, ਇਹ ਕੀ ਗੱਲ ਬਣੀ? ਜੇ ਇਹ ਨੌਕਰੀ ਕਰਦੀ ਆ ਤਾਂ ਦੂਜਿਆਂ ਦੇ ਸਿਰ ਚੜੂਗੀ? ਨਾ ਇਹਨੂੰ ਭੋਰਾ ਅਕਲ ਉਕਲ ਨਹੀਂ ਵੀ ਦੂਸਰਿਆਂ ਦੀ ਕਦਰ ਕਿਵੇਂ ਕਰੀਦੀ ਆ।
ਪੁੱਤ, ਇੱਥੇ ਤੂੰ ਕਿਹੜੀ ਕਦਰ ਭਾਲਦੀ ਐ? ਇੱਥੇ ਨਾ ਕੋਈ ਮਿਲਦੀ ਕਦਰ, ਇੱਥੇ ਤਾਂ ਰੋਟੀ ਵੀ ਛਿੱਤਰ ਤੇ ਮਿਲਦੀ ਆ।
ਕੋਈ ਨਾ ਮੰਮੀ, ਇਹਨੂੰ ਤਾਂ ਹੁਣ ਮੈਂ ਕਰੂੰਗੀ ਲੋਟ।
ਤੈਂ ਕੀ ਲੈਣਾ ਪੁੱਤ, ਫਿਰ ਐਵੇਂ ਖਾਮਖਾ ਤੇਰੇ ਬਾਅਦ ਪੈ ਜੂਗੀ।
ਉਹ ਮੰਮੀ, ਇਹ ਕੀ ਕਰ ਲੂਗੀ ਮੇਰਾ? ਮੈਂ ਨਹੀਂ ਡਰਦੀ ਕਿਸੇ ਤੋਂ, ਡਰਦੇ ਤੁਸੀਂ ਹੀ ਹੋਵੋਗੇ।
ਪੁੱਤ, ਮੈਨੂੰ ਤਾਂ ਡਰ ਕੇ ਰਹਿਣਾ ਪੈਂਦਾ ਹੈ।
ਦੀਦੀ, ਸਤਿ ਸ਼੍ਰੀ ਅਕਾਲ ਜੀ।
ਲੱਗ ਹੀ ਗਿਆ ਤੈਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਟਾਈਮ। ਸਤਿ ਸ਼੍ਰੀ ਅਕਾਲ। ਬਸ ਬਸ, ਰਹਿਣ ਦੇ ਭਾਬੀ, ਕੋਈ ਲੋੜ ਨਹੀਂ ਆ ਦਿਖਾਵੇ ਜੇ ਕਰਨ ਦੀ।